ਤੁਸੀਂ ਤੇ ਹਲਦੀ ਦਾ trend ਇੰਜੋਏ ਕਰ ਰਹੇ ਹੋ ਹੋਵੋਗੇ, ਬਟ ਮੈਂ ਦੇਖ ਰਹੀ ਹਾਂ ਕਿ ਬਹੁਤ ਸਾਰੇ ਲੋਕੀ ਜਿਹੜੇ ਕਿ ਹਲਦੀ ਪਾਣੀ ਦੇ ਵਿੱਚ ਪਾਈ ਜਾ ਰਹੇ ਨੇ। ਮੈਂ ਦੇਖ ਰਹੀ ਹਾਂ ਕਿ ਹਲਦੀ ਜਿਹੜੀ ਹੈ ਉਹ ਪੂਰੀ ਤਰ੍ਹਾਂ ਘੁਲ ਰਹੀ ਹੈ ਔਰ ਪੂਰਾ ਦਾ ਪੂਰਾ ਵਾਟਰ ਹੀ ਯੈਲੋ ਹੋ ਰਿਹਾ ਆ। ਤੁਹਾਨੂੰ ਪਤਾ ਹੈ ਕੀ ਇੰਡੀਕੇਟ ਕਰਦਾ ਹੈ? ਇਹ ਇੰਡੀਕੇਟ ਕਰਦਾ ਹੈ ਕਿ ਉਹ ਮਿਲਾਵਟ ਵਾਲੀ ਹਲਦੀ ਜਿਹੜੀ ਹੈ ਵਰਤ ਰਹੇ ਆ। ਸੋ ਹਲਦੀ ਜਿਹੜੀ ਹੈ, ਇੱਕ ਰੀਸੈਂਟ ਰਿਸਰਚ ਦੇ ਅਕੋਰਡਿੰਗਲੀ ਸਪੈਸ਼ਲੀ ਬਿਹਾਰ ਦੇ ਵਿੱਚ ਤੇ ਉਧਰੋਂ ਪਾਕਿਸਤਾਨ ਦੀ ਗੱਲ ਕਰੀਏ ਤੇ ਪੇਸ਼ਾਵਰ ਦੇ ਵਿੱਚ ਔਰ ਇੰਡੀਆ ਦੇ ਵਿੱਚ ਤਾਂ ਵੈਸੇ ਵੀ ਬਹੁਤ ਹੀ ਭਾਰੀ ਮਾਤਰਾ ਦੇ ਵਿੱਚ ਡਿਫਰੈਂਟ ਡਿਫਰੈਂਟ ਸਟੇਟਸ ਦੇ ਵਿੱਚ ਜਿਹੜੀ ਅਡਲਟਰੇਸ਼ਨ ਹੈ, ਮਤਲਬ ਕਿ ਮਿਲਾਵਟ ਜਿਹੜੀ ਹੈ ਹਲਦੀ ਦੇ ਵਿੱਚ ਕੀਤੀ ਜਾ ਰਹੀ ਹੈ। ਔਰ ਮਿਲਾਵਟ ਵੀ ਕਾਹਦੀ? ਲੈਡ ਕ੍ਰੋਮੇਟ ਦੀ। ਲੈਡ ਤੁਹਾਨੂੰ ਪਤਾ ਇੱਕ ਟੌਕਸਿਕ ਐਲੀਮੈਂਟ ਆ ਜਿਹੜਾ ਕਿ ਲੈਡ ਐਸਿਡ ਬੈਟਰੀਜ਼ ਦੇ ਵਿੱਚ ਵੀ ਯੂਜ਼ ਹੁੰਦਾ ਆ ਔਰ ਇਹ ਸਾਡੇ ਆਈਕਿਊ ਨੂੰ ਘਟਾ ਸਕਦਾ ਆ ਔਰ ਸਾਨੂੰ ਕਾਰਡੀਓਵੈਸਕੂਲਰ ਯਾਨੀ ਕਿ ਹਾਰਟ ਦੀਆਂ ਡਿਜ਼ੀਜ਼ਸ ਵੀ ਲਗਾ ਸਕਦਾ ਆ। ਸੋ ਇਹ ਇੱਕ ਮਤਲਬ ਇਹੋ ਜਿਹੀ ਮਿਲਾਵਟ ਜਿਹੜੀ ਕੀਤੀ ਜਾ ਰਹੀ। ਹੁਣ ਇਹਨੂੰ ਟੈਸਟ ਕਿੱਦਾਂ ਕਰੀਏ? ਸੋ ਹੁਣ ਤੁਸੀਂ ਹਲਦੀ ਦਾ ਪਾਣੀ ਦੇ ਵਿੱਚ ਮਿਲਾ ਹੀ ਰਹੇ ਆ, ਤਾਂ ਦੇਖੋ ਅਗਰ ਤੁਹਾਡੀ ਹਲਦੀ ਜਿਹੜੀ ਹੈ ਪਾਣੀ ਦੇ ਵਿੱਚ ਮਿਲਾਉਂਦਿਆਂ ਅਗਰ ਉਹ ਘੁਲ ਕੇ ਥੱਲੇ ਬੈਠ ਜਾਂਦੀ ਹੈ ਤੇ ਪਾਣੀ ਜਿਹੜਾ ਆ ਬਸ ਲਾਈਟ ਜਿਹੀ ਯੈਲੋ ਜਿਹੜੀ ਟਿੰਟ ਹੈ ਛੱਡਦਾ ਆ, that means ਕਿ ਤੁਹਾਡੀ ਹਲਦੀ ਬਿਲਕੁਲ ਪਿਓਰ ਹੈ। ਔਰ ਅਗਰ ਤੁਹਾਡੀ ਹਲਦੀ ਜਿਹੜੀ ਹੈ ਉਹ ਮਤਲਬ ਬੈਠਦੀ ਨਹੀਂ ਹੈ ਥੱਲੇ ਔਰ ਪੂਰਾ ਦਾ ਪੂਰਾ ਪਾਣੀ ਯੈਲੋ ਕਰਦੀ ਪਈ ਹੈ, that means ਕਿ ਤੁਸੀਂ ਮਿਲਾਵਟ ਵਾਲੀ ਹਲਦੀ ਖਾ ਰਹੇ ਆ। ਇਹੀ ਟੈਸਟ ਤੁਸੀਂ ਹਲਦੀ ਦੀ ਗੰਢੀ ਦੇ ਨਾਲ ਵੀ ਕਰ ਸਕਦੇ ਆ। ਜੇ ਹਲਦੀ ਦੀ ਗੰਢੀ ਨੂੰ ਤੁਸੀਂ ਪਾਣੀ ਦੇ ਵਿੱਚ ਰੱਖਦੇ ਆ ਤੇ ਉਹਦੇ ਪਾਣੀ ਦਾ ਬਿਲਕੁਲ ਵੀ ਕਲਰ ਚੇਂਜ ਨਹੀਂ ਹੁੰਦਾ, ਬਟ ਔਨ the ਕੰਟਰੇਰੀ ਜੇ ਤੁਸੀਂ ਬਾਜ਼ਾਰ ਵਿੱਚੋਂ ਲਿਆਂਦੀ ਹਲਦੀ ਜਿਹੜੀ ਹੈ, ਗੰਢੀ ਜਿਹੜੀ ਹਲਦੀ ਦੀ ਹੁੰਦੀ ਹੈ, ਉਹਨੂੰ ਅਗਰ ਪਾਣੀ ਦੇ ਵਿੱਚ ਡਿਪ ਕਰਕੇ ਰੱਖਦੇ ਆ ਔਰ ਉਹਦਾ ਕਲਰ ਸਲਾਈਟ ਜਿਹਾ ਚੇਂਜ ਹੋ ਜਾਂਦਾ ਹੈ, that means ਕਿ ਉਹ ਵੀ ਮਿਲਾਵਟ ਵਾਲੀ ਹੈ। ਠੀਕ ਹੈ ਜੀ, ਸੋ ਇਹ ਆਪਣੇ ਫੈਮਿਲੀ ਨਾਲ, ਫਰੈਂਡਸ ਨਾਲ ਸ਼ੇਅਰ ਕਰ ਦਿਓ, ਉਹਨਾਂ ਨੂੰ ਵੀ ਪਤਾ ਲੱਗ ਜਾਏ ਕਿ trend ਤੋਂ ਵੀ ਕੁਝ ਸਿੱਖਿਆ ਜਾ ਸਕਦਾ ਹੈ।